ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਜਿਸ ਤਰ੍ਹਾਂ ਕਿ ਆਪਾਂ ਦੋ ਕੁ ਦਿਨ, 3 ਦਿਨ ਪਹਿਲਾਂ, ਸੌਰੀ, ਵਲੌਗ ਪਾਇਆ ਸੀਗਾ ਜੀ, ਤੇ ਉਹਦੇ 'ਚ ਆਪਾਂ ਤੁਹਾਨੂੰ ਦਿਖਾਇਆ ਸੀਗਾ ਕਿ ਛੱਤ ਤੇ ਆਪਾਂ ਔਰਗੈਨਿਕ ਸਬਜ਼ੀਆਂ ਜਿਹੜੀਆਂ ਬੀਜਣ ਦਾ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਕੋਸ਼ਿਸ਼ ਕੀਤੀ ਹੈ, ਤੇ ਉਹਦੇ ਬਾਰੇ ਤੁਹਾਨੂੰ ਵਿਖਾਉਂਦੇ ਹਾਂ ਆਪਾਂ। ਤੇ ਮੇਰਾ ਇਰਾਦਾ ਸੀ ਕਿ ਇੱਕ ਤੁਹਾਨੂੰ ਮੈਂ ਫੋਲੋ ਅਪ ਵਿਖਾਵਾਂ ਵੀ ਬੀਜਣ ਤੋਂ ਬਾਅਦ ਅੱਜ ਚੌਥਾ ਦਿਨ ਹੈ ਜੀ, 3 ਦਿਨ ਹੋ ਗਏ ਨੇ, ਚੌਥਾ ਦਿਨ ਹੈ ਅੱਜ। ਤੇ ਵਿਖਾਉਣਾ ਤੁਹਾਨੂੰ ਕੀ ਕੰਡੀਸ਼ਨ ਹੈ ਸਾਰਿਆਂ ਦੀ। ਆ ਜਾਓ ਜੀ, ਵਿਖਾਈਏ। ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਸਾਗ ਬੀਜਿਆ ਸੀ ਸਭ ਤੋਂ ਪਹਿਲਾਂ ਵੀਡੀਓ ਦੇ ਵਿੱਚ, ਵਲੌਗ ਤੁਸੀਂ ਕਰਿਓ ਚੈੱਕ। ਹੁਣ ਵੀ ਪਹਿਲਾਂ ਤੁਹਾਨੂੰ ਸਾਗ ਦੀ ਕੰਡੀਸ਼ਨ ਦਿਖਾਉਣਾ ਜੀ ਮੈਂ। ਆਹ ਦੇਖੋ, ਸਾਗ ਜਿਹੜਾ ਉਹ ਜੰਮ ਰਿਹਾ ਜੀ, ਦੇਖੋ ਆਹ ਬਰੀਕ ਬਰੀਕ ਦੇਖੋ ਨਿਕਲ ਰਿਹਾ। ਤੇ ਆਹ ਆਪਾਂ ਇਹ 'ਚ ਇੱਕ ਬੈਂਗਣਾਂ ਦਾ ਬੂਟਾ ਲਾਇਆ ਸੀ, ਉਹ ਵੀ ਚੱਲ ਰਿਹਾ। ਤੇ ਇਹਦੇ 'ਚ ਬੀਜਿਆ ਸੀ ਧਨੀਆ। ਧਨੀਆ ਨਾ ਥੋੜ੍ਹਾ ਜਿਹਾ ਦੋਸਤੋ ਹੁੰਦਾ ਕੌੜਾ, ਮਤਲਬ ਕੈੜਾ, ਸੌਰੀ, ਕੈੜਾ ਬੀਜ ਹੁੰਦਾ ਇਹਦਾ ਥੋੜ੍ਹਾ ਜਿਹਾ, ਤੇ ਇਹ ਲੇਟ ਜੰਮਦਾ ਜੀ, ਹਾਰਡ ਹੁੰਦਾ ਇਹਦਾ ਜਿਹੜੇ ਬੀਜ ਹੁੰਦੇ ਨੇ। ਤੇ ਆਹ ਵੇਖੋ, ਇਹਨਾਂ ਬੂਟਿਆਂ ਦੇ ਵਿੱਚ ਵੀ ਆਪਾਂ ਬੈਂਗਣ ਲਾਏ ਸੀਗੇ ਤੇ ਤਕਰੀਬਨ ਚੱਲ ਪਏ ਨੇ, ਖੜੇ ਹੋ ਗਏ। ਮੁੰਡੀ ਇਹਨੇ ਤਾਂ ਮੋੜੀ ਏ, ਜਿਹੜੀ ਆਹ ਚਾਦਰ ਸੀ ਨਾ ਜੀ, ਆਹ ਵੇਖੋ, ਤੇ ਹੁਣ ਪੱਥਰ ਰੱਖਤਾ ਮੈਂ, ਇਹ ਚਾਦਰ ਨਾ ਉੱਡ ਕੇ ਸਾਰੀ ਇਹਨਾਂ ਦੇ ਉੱਪਰ ਪੈ ਗਈ ਸੀ ਤੇ ਵਿਚਾਰੇ ਬਚਾਅ ਰਹਿ ਗਿਆ, ਮੈਂ ਵੇਲੇ ਸਿਰ ਦੇਖ ਲਿਆ ਜੀ। ਤੇ ਇੱਧਰ ਪੁਦੀਨਾ, ਇਹ ਤਾਂ ਚਲੋ ਆਪਾਂ ਪਹਿਲਾਂ ਦੇ ਲਾਇਆ ਹੋਇਆ। ਤੇ ਆਹ ਦੇਖੋ, ਇਹਦੇ 'ਚ ਵੀ ਧਨੀਆ ਲਾਇਆ ਸੀਗਾ ਤੇ ਜਦੋਂ ਪਾਣੀ ਦਾ ਪ੍ਰੈਸ਼ਰ ਪਿਆ, ਧਨੀਏ ਦੇ ਬੀਜ ਕੁਝ ਉੱਪਰ ਆ ਗਏ, ਪਰ ਵਿੱਚ ਵੀ ਜਿਹੜਾ ਥੱਲੇ ਵੀ ਕੁਝ ਹੈਗਾ ਉਹ ਜੰਮ ਜੂਗਾ, ਥੋੜ੍ਹਾ ਲੇਟ ਜੰਮੂਗਾ। ਤੇ ਦੂਜੀਆਂ ਵਿਖਾਉਣਾ ਸਬਜ਼ੀਆਂ ਤੁਹਾਨੂੰ। ਮੂਲੀਆਂ ਲਾਈਆਂ ਸਨ ਉਦਣ ਜੀ ਆਪਾਂ, ਤੇ ਮੂਲੀਆਂ ਸੀਗੀਆਂ ਤੇ ਇੱਕ ਆਪਾਂ ਬੀਜਿਆ ਸੀਗਾ ਜੀ ਖੱਟੇ ਫੁੱਲਾਂ ਵਾਲੀ ਮੇਥੀ, ਪਾਲਕ, ਉਹ ਦਿਖਾਉਂਦੇ ਆ। ਸਭ ਤੋਂ ਪਹਿਲਾਂ ਮੇਥੀ ਦੇਖੋ ਜੀ, ਖੱਟੇ ਫੁੱਲਾਂ ਵਾਲੀ, ਆਹ ਕਰੋ ਚੈੱਕ, ਜੰਮ ਰਹੀ ਹੈ ਨਾ ਜੀ। ਛੋਟੇ ਛੋਟੇ ਪੱਤੇ ਇਹਦੇ ਨਿਕਲ ਆਏ ਨੇ ਬਾਹਰ। ਥੋੜ੍ਹਾ ਜਿਹਾ ਥਾਂ ਸੁੱਕ ਗਿਆ, ਇਹਨੂੰ ਹੁਣ ਕੱਲ੍ਹ ਨੂੰ ਪਾਣੀ ਲਾਵਾਂਗੇ ਜੀ, ਅੱਜ ਇੰਨੀ ਛੇਤੀ ਲਾਉਣਾ ਨਹੀਂ, ਕਿਉਂਕਿ ਨੀਚੇ ਤਾਂ ਜਿਹੜੀ ਹੈ ਪਰਤ ਆ, ਨੀਚੇ ਵਾਲੀ ਪਰਤ ਸਲਾਬ ਹੈਗੀ ਆ, ਜਿਵੇਂ ਆਹ ਦੇਖੋ, ਇਹ 'ਚ ਅਜੇ ਵੀ ਸਲਾਬ ਹੈ। ਇੱਧਰ ਲਾਈ ਸੀ ਪਾਲਕ, ਤੇ ਪਾਲਕ ਵੀ ਜੰਮ ਰਹੀ ਹੈ ਕਿਤੇ ਕਿਤੇ ਇਹਦੇ ਵਿੱਚ। ਆਹ ਦੇਖੋ ਜੀ, ਬਿਲਕੁਲ ਇੱਕ ਥੋੜ੍ਹਾ ਜਿਹਾ ਛੋਟਾ ਜਿਹਾ ਜੰਮਿਆ, ਕੱਲ੍ਹ ਤੱਕ I hope ਕਿ ਬਾਹਰ ਨਿਕਲ ਜਾਏਗੀ। ਤੇ ਆਹ ਦੇਖੋ, ਇਹਦੇ 'ਚ ਵੀ ਪਾਲਕ ਸੀ ਇਸ ਗਰੋ ਬੈਗ ਦੇ ਵਿੱਚ, ਇਹਦੇ ਵਿੱਚ ਤਾਂ ਨਿਕਲ ਆਈ ਆ ਜੀ। ਦੇਖੋ, ਕਰੋ ਚੈੱਕ, ਪੱਤੇ ਵੀ ਹੈਗੇ ਨੇ ਛੋਟੇ ਛੋਟੇ। ਆਹ ਦੇਖੋ, ਆਹ ਦੇਖੋ, ਇਹਦੇ 'ਚ ਵੀ ਇੱਕ ਬੈਂਗਣ ਲਾਇਆ। ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਸਬਜ਼ੀਆਂ, ਮੈਂ ਕਿਹਾ ਇੱਕ ਵਾਰੀ ਫੋਲੋ ਅਪ ਜ਼ਰੂਰ ਦੇਣਾ ਬਣਦਾ ਹੈ, ਕਿਉਂਕਿ ਜਿਵੇਂ ਜਿਵੇਂ ਇਹ ਵੱਡੀਆਂ ਹੁੰਦੀਆਂ ਜਾਣਗੀਆਂ ਸਬਜ਼ੀਆਂ, ਮੈਂ ਛੋਟੇ ਛੋਟੇ ਵਲੌਗ ਇਹਨਾਂ ਦੇ ਬਣਾਉਂਦਾ ਰਵਾਂਗਾ। ਤੇ ਹੁਣ ਦੇਖਦੇ ਹਾਂ ਮੂਲੀਆਂ ਜੀ। ਆਹ ਦੇਖੋ, ਮੂਲੀਆਂ ਵੀ ਦੇਖੋ ਉਂਗਰਦਾ ਪਿਆ ਜੀ, ਬੀ ਜੰਮ ਗਈਆਂ ਨੇ, ਮਤਲਬ ਪੱਤੇ ਵੀ। ਸਵੇਰੇ ਮੈਂ ਆਇਆ ਸੀ ਨਾ ਛੱਤ ਇਸ ਵਕਤ, ਅੱਜ ਸਵੇਰੇ ਸਵੇਰੇ ਟਾਈਮ ਹੋਣਾ ਤਕਰੀਬਨ 6, 6:15 ਵਜੇ ਦਾ ਜੀ। ਉਸ ਟਾਈਮ ਇਹਨਾਂ ਦਾ ਨਾ ਜਿਹੜੇ ਪੱਤੇ ਸੀਗੇ, ਇਹਨਾਂ ਦਾ ਰੰਗ ਸੀਗਾ ਪੀਲਾ ਪੀਲਾ ਜਿਹਾ ਜਿਵੇਂ, ਤੇ ਪੱਤੇ ਵੀ ਨਹੀਂ, ਇੱਕ ਮਤਲਬ ਡੋਡੀ ਜਿਹੀ ਟਾਈਪ ਗੋਲ ਜਿਹਾ ਬਣੇ ਹੋਏ ਸੀ। ਤੇ ਹੁਣ ਦੇਖੋ ਪੱਤੇ ਵੀ ਨਿਕਲ ਆਏ ਨੇ ਇਹਦੇ। ਅੱਜ ਦੁਪਹਿਰ ਦੁਪਹਿਰ ਚ ਇੰਨਾ ਫਰਕ ਹੈ। ਤੇ ਆਹ ਬੈਂਗਣ ਨੇ, ਹਵਾ ਚੱਲ ਰਹੀ ਤੇ ਬੂਟੇ ਲਹਿਰਾ ਰਹੇ ਨੇ ਪੂਰੇ ਬੈਂਗਣਾਂ ਦੇ। ਆਹ ਤਾਂ ਪੁਰਾਣੇ ਹੀ ਨੇ ਜੀ, ਪਹਿਲਾਂ ਵਾਲੇ ਬੂਟੇ ਨੇ ਜੀ ਦੋ, ਤੇ ਜਿਹੜੇ ਆਹ ਆਪਾਂ ਬਾਅਦ ਚ ਲਾਏ ਸੀ, ਦੇਖੋ ਠੀਕ ਖੜੇ ਨੇ। ਤੇ ਬਾਬਾ ਮਿਹਰ ਕਰੇ ਆਪਣੀ ਛੋਟੀ ਜਿਹੀ ਖੇਤੀਬਾੜੀ ਤੇ, ਤੇ ਐਵੇਂ ਹੀ ਠੀਕ ਰਵੇ। ਸੋ ਆਹ ਦੇਖੋ ਜੀ, ਉਹਦੇ 'ਚ ਵੀ ਬੈਂਗਣ ਸੀ। ਹੁਣ ਆਪਣੀ ਕਿਹੜੀ ਕਿਹੜੀ ਆ ਗਈ ਵੈਰਾਈਟੀ ਜੀ? ਪਾਲਕ ਆ ਗਈ, ਖੱਟੇ ਫੁੱਲਾਂ ਵਾਲੀ ਮੇਥੀ ਆ ਗਈ, ਪਾਲਕ ਆ ਜਿਹੜੀ ਤੇ ਕੱਲ੍ਹ ਤੱਕ ਜੰਮ ਜਾਏਗੀ ਜੀ। ਤੇ ਬੈਂਗਣ ਦੋ ਕਿਸਮਾਂ ਲਾਈਆਂ ਸਨ, ਮੂਲੀਆਂ ਆ ਗਈਆਂ ਤੇ ਸਾਗ ਆ ਗਿਆ, ਉਧਰ ਪੁਦੀਨਾ, ਪੁਦੀਨਾ ਤਾਂ ਆਪਾਂ ਚਲੋ ਪਹਿਲਾਂ ਦਾ ਲਾਇਆ ਹੋਇਆ ਜੀ। ਤੇ ਧਨੀਆ ਹੁਣ ਬਸ ਧਨੀਆ ਜੰਮ ਜੇ ਜੀ। ਧਨੀਆ ਨਾ ਐਕਚੁਅਲੀ ਮੈਂ ਪਹਿਲਾਂ ਵੀ ਤਿੰਨ ਚਾਰ ਵਾਰੀ ਲਾਇਆ ਸੀਗਾ ਜੀ, ਪਰ ਉਹ ਇੰਨਾ ਖਾਸ ਜੰਮਦਾ ਨਹੀਂ, ਬਹੁਤ ਘੱਟ ਜਮੌਤ ਹੁੰਦੀ ਉਹਦੀ, ਪਤਾ ਨਹੀਂ ਕੀ ਚੱਕਰ ਹੈ। ਵੈਸੇ ਨਾ ਆਪਾਂ ਤੁਹਾਨੂੰ ਦੱਸਿਆ ਵੀ ਨਿੰਮ ਖਲੀ, ਸਰਸੋਂ ਖਲੀ ਤੇ ਵਰਮੀ ਕੰਪੋਸਟ ਪਾਈ ਸੀ ਇਹਦੇ 'ਚ, ਦੇਸੀ ਰੂੜੀ ਵੀ ਪਾਈ ਸੀ ਇਹਦੇ ਵਿੱਚ ਜੀ। ਸੋ ਆਹ ਚੀਜ਼ਾਂ ਪਾਉਣ ਦੇ ਬਾਵਜੂਦ ਮਤਲਬ ਵੈਸੇ ਤਾਂ ਦੂਜੇ ਬੂਟੇ ਸਹੀ ਸੀ, ਥੋੜ੍ਹਾ ਧਨੀਆ ਹੋਇਆ ਸੀ ਪਰ ਘੱਟ ਹੋਇਆ ਸੀਗਾ। ਸੋ ਐਤਕੀ I hope, ਪਤਾ ਨਹੀਂ ਗਰਮੀ ਕਰਕੇ ਘੱਟ ਸੀ, I hope ਹੁਣ ਜਿਹੜਾ ਮਤਲਬ ਹੁਣ ਸਿਆਲ ਦਾ ਜਿਵੇਂ ਰੁੱਤ ਪੈਰ ਪਾ ਰਹੀ ਹੈ, ਹੌਲੀ ਹੌਲੀ ਮੌਸਮ ਠੰਡਾ ਹੁੰਦਾ, ਜਿਵੇਂ ਹੁਣ ਤਕਰੀਬਨ ਸ਼ਾਮ ਨੂੰ 5 ਕੁ ਵਜੇ ਹਵਾ ਠੰਡੀ ਹੋ ਜਾਂਦੀ, ਮੌਸਮ ਠੰਡਾ ਹੋ ਜਾਂਦਾ 4-5 ਵਜੇ, ਸੋ ਉਹਦੇ ਕਰਕੇ I think ਹੁਣ ਵਧੀਆ ਹੋ ਜਾਊਗਾ ਧਨੀਆ ਵੀ। ਬਾਕੀ ਹੋਰ ਵੀ ਕਾਫੀ ਚੀਜ਼ਾਂ ਆਪਾਂ ਟਾਈਮ ਟਾਈਮ ਸਿਰ, ਪਹਿਲਾਂ ਮੈਂ ਮਤਲਬ ਜਿਵੇਂ ਆ ਆਪਣੇ ਸਬਜ਼ੀਆਂ ਦਾ ਰਹਿੰਦ ਖੂੰਹਦ ਹੁੰਦਾ ਜੀ, ਉਹਦੀ ਵੀ ਮੈਂ ਇੱਕ ਵਾਰੀ ਘੋਲ ਬਣਾਇਆ ਸੀਗਾ ਜੀ, ਤੇ ਉਹ ਪੁਰਾਣੀਆਂ ਵੀਡੀਓਜ਼ ਦੇ ਵਿੱਚ ਸ਼ਾਇਦ ਮੈਂ ਵਿਖਾਇਆ ਹੋਵੇ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਬਾਕੀ ਜਿਹੜੀ ਆ ਨਿੰਮ ਖਲੀ ਤੇ ਸਰਸੋਂ ਦੀ ਖਲ, ਉਹਦੀਆਂ ਮੈਂ ਅੱਡ ਵੀਡੀਓ ਬਣਾਈਆਂ, ਤੁਸੀਂ ਉਹ ਵੀ ਸਾਰੀਆਂ ਜਾ ਕੇ ਦੇਖ ਸਕਦੇ ਹੋ। ਸੋ ਇਸ ਤਰ੍ਹਾਂ ਕਰਕੇ ਆਪਾਂ ਐਪਸਮ ਸਾਲਟ ਵੀ ਪਾਇਆ ਸੀਗਾ ਜੀ, ਉਹਦਾ ਵੀ ਕਹਿੰਦੇ ਬਹੁਤ ਫਾਇਦਾ ਹੁੰਦਾ ਹੈ, ਕਲੋਰੋਫਿਲ ਵਗੈਰਾ ਜਿਹੜਾ ਬੂਟਿਆਂ ਦਾ ਸਹੀ ਹੁੰਦਾ ਜੀ। ਸੋ ਇਸ ਤਰ੍ਹਾਂ ਆਪਣੀ ਇਹ ਜੀ ਨਿੱਕੀ ਜਿਹੀ ਖੇਤੀ। ਬਾਕੀ ਬਾਈ ਤੁਸੀਂ ਨਾਲ ਨਾਲ ਸਾਰੇ ਜਣੇ ਮੇਰੇ ਸਬਸਕ੍ਰਾਈਬਰ ਵੀਰ ਆ, ਚੈੱਕ ਕਰੋ ਜੀ, ਇਹ ਆਪਣੇ ਪਿੰਡ ਦੀ ਸ਼ਾਮ ਤੇ ਟਾਈਮ ਹੈਗਾ ਜੀ ਤਕਰੀਬਨ 5:45 ਵਜੇ ਦਾ, ਤੇ ਸੂਰਜ ਜਿਹੜਾ ਉਹ ਡੁੱਬਣ ਜਾ ਰਿਹਾ, ਸੂਰਜ ਮਤਲਬ ਅਸਤ ਹੋਣ ਲੱਗਾ ਸੂਰਜ। ਤੇ ਆਸੇ ਪਾਸੇ ਹਰਿਆਵਲ ਹੈ ਜੀ, ਖੇਤ ਹੀ ਖੇਤ ਨੇ। ਪਿੰਡ 'ਚ ਰਹਿੰਦੇ ਆ, ਤੁਹਾਨੂੰ ਪਤਾ ਫਿਰ ਖੇਤ ਤਾਂ ਹੋਣਗੇ ਜੀ। ਤੇ ਇੱਧਰ ਆਪਣਾ ਪਿੰਡ ਆ, ਪਿੰਡ ਦਾ ਵਲੌਗ ਵੀ ਆਪਾਂ ਪਹਿਲਾਂ ਬਣਾ ਕੇ ਪਾ ਚੁੱਕੇ ਆ ਜੀ ਆਪਣੇ ਦਾ, ਸੋ ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਹਰ ਮਤਲਬ ਵਧੀਆ ਵਧੀਆ ਟੌਪਿਕ ਤੇ, ਵਧੀਆ ਵਧੀਆ ਵਿਸ਼ੇ ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਵਲੌਗ ਬਣਾਵਾਂ। ਸੋ ਆਪਣੇ ਚੈਨਲ ਤੇ ਜਿਹੜਾ ਵੀ ਵੀਰ ਭਰਾ, ਕੋਈ ਵੀ ਸਬਸਕ੍ਰਾਈਬਰ ਜਾਂ ਕੋਈ ਆਪਣਾ ਵਿਊਅਰ ਚੈਨਲ ਤੇ ਆਉਂਦਾ, ਜਿਹੜਾ ਵੀ ਕੋਈ ਵੀਡੀਓ ਵਿਊ ਕਰਦਾ, ਦੇਖਦਾ, ਸਾਰੇ ਵਲੌਗ ਦੇਖਿਆ ਕਰੋ। ਵਧੀਆ ਵਧੀਆ ਵਲੌਗ ਬਣਾ ਕੇ ਪਾਏ ਨੇ, ਹਿਲ ਸਟੇਸ਼ਨ ਦੇ ਵਧੀਆ ਵਲੌਗ ਨੇ ਜੀ ਮੇਰੇ ਪਾਏ ਹੋਏ। ਸੋ ਖੇਤੀਬਾੜੀ ਨਾਲ ਰਿਲੇਟਡ ਵਧੀਆ ਵਲੌਗ ਪਾਏ ਨੇ, ਗਰਮੀਆਂ ਦੇ ਵਿੱਚ ਵੀ, ਮਤਲਬ ਜਦੋਂ ਦੀ ਸਟਾਰਟ ਕੀਤੀ ਹੈ ਵਲੌਗਿੰਗ ਜੀ, ਤੁਸੀਂ ਸਾਰਿਆਂ ਨੇ ਬੜਾ ਵਧੀਆ ਪਿਆਰ ਵੀ ਦਿੱਤਾ ਤੇ ਆਪਾਂ ਹਰ ਤਰ੍ਹਾਂ ਦੇ ਵਲੌਗ ਵੀ ਪਾਏ ਨੇ ਜੀ। ਸੋ ਵਧੀਆ ਲੱਗਦੀ ਹੈ ਜੀ ਪੇਂਡੂ ਲਾਈਫ ਇਸ ਤਰ੍ਹਾਂ ਕਰਕੇ। ਤੇ ਇਹ ਹੈਗਾ ਜੀ ਆਪਣਾ ਪਿੰਡ। ਲਓ ਜੀ, ਡਿਵੈਲਪ ਹੋ ਗਿਆ ਜੀ ਪਿੰਡ ਹੁਣ ਆਪਣਾ ਪੂਰਾ। ਸੋ ਕੋਠੀਆਂ ਹੀ ਕੋਠੀਆਂ ਨੇ ਅੱਜ ਦੇ ਟਾਈਮ ਦੇ ਵਿੱਚ, ਤੇ ਵਧੀਆ ਮਜ਼ਾ, ਵਧੀਆ ਪੇਂਡੂ ਲਾਈਫ ਜਿਹੜੀ ਬਹੁਤ ਵਧੀਆ ਲੱਗਦੀ ਸਾਨੂੰ ਜਿਉਣੀ। ਤੇ ਹਰ ਇੱਕ ਤਰ੍ਹਾਂ ਦੀ ਲਾਈਫ ਆਪੋ ਆਪਣੇ ਥਾਂ ਤੇ ਵਧੀਆ ਹੁੰਦੀ। ਜਿੱਥੇ ਕੋਈ ਸ਼ਹਿਰ 'ਚ ਰਹਿੰਦਾ ਤਾਂ ਉਹਨੂੰ ਉੱਥੋਂ ਦੀ ਲਾਈਫ ਵਧੀਆ ਲੱਗਦੀ ਹੈ, ਤੇ ਪਿੰਡਾਂ ਵਾਲਿਆਂ ਨੂੰ ਫਿਰ ਪੇਂਡੂਆਂ ਤੇ ਪਿੰਡਾਂ ਵਾਲੀ ਲਾਈਫ ਵਧੀਆ ਲੱਗਦੀ ਹੈ। ਖੁੱਲ੍ਹਾ ਡੁੱਲ੍ਹਾ ਰਹਿਣ ਸਹਿਣ ਜੀ, ਪਿੱਛੇ ਖੇਤ ਹੀ ਖੇਤ ਨੇ ਦੇਖੋ।
ਇੱਧਰ ਸੁੱਖੀ ਲੱਗਾ ਹੋਇਆ ਪਿੰਡ ਦਾ ਵਿਊ ਖਿੱਚਣ ਫੋਨ ਦੇ ਵਿੱਚ। ਆਹ ਦੇਖੋ, ਕਰੋ ਚੈੱਕ। ਵਧੀਆ ਆ ਰਿਹਾ ਇੱਥੋਂ?
ਵਧੀਆ, ਬਿਲਕੁਲ।
ਬਿਲਕੁਲ ਵਧੀਆ।
ਵਧੀਆ।
ਠੀਕ ਹੈ। ਤੇ ਕਿਵੇਂ ਲੱਗਾ ਸਿਸਟਮ ਆਪਣਾ ਖੇਤੀ ਵਾਲਾ, ਜਿਹੜਾ ਮਿੰਨੀ ਖੇਤੀ ਵਾਲਾ?
ਬਹੁਤ ਵਧੀਆ ਭਾਜੀ ਲੱਗਾ ਜੀ।
ਬਹੁਤ ਵਧੀਆ ਲੱਗਾ?
ਬਹੁਤ ਵਧੀਆ ਜੀ।
ਅੱਛਾ, ਤੇ ਤੂੰ ਕਿਉਂ ਨਹੀਂ ਸ਼ੁਰੂ ਕਰਦਾ ਪਿਆ?
ਆਪਾਂ ਨੂੰ ਘਰੇ ਵੀ ਬੀਜਣੇ ਚਾਹੀਦੇ ਨੇ, ਕਿਉਂਕਿ ਇਹ ਘਰੇ ਫਾਇਦਾ ਬਹੁਤ ਹੁੰਦਾ ਭਾਜੀ ਇਹਨਾਂ ਦਾ ਬੀਜਣ ਦਾ।
ਫਾਇਦਾ ਕਿਵੇਂ?
ਕੋਈ ਮਤਲਬ ਕੋਈ ਇਹਦੇ ਵਿੱਚ ਕੋਈ ਰੇਹ ਸਪਰੇਅ ਨਹੀਂ ਹੁੰਦੀ ਹੈਗੀ।
ਦੱਸੋ ਕਿਵੇਂ ਫਾਇਦਾ?
ਆਪਾਂ ਮਤਲਬ ਕਿ ਆਪਣੀ ਰੂੜੀਆਂ ਪਾ ਸਕਦੇ ਹਾਂ, ਕੋਈ ਖਾਦ ਐਵੇਂ ਆਪਾਂ ਵਰਮਿੰਗ ਕੰਪੋਸਟ ਪਾ ਕੇ।
ਹਾਂ, ਆਹ ਕੀਤੀ ਗੱਲ ਸਹੀ। ਵਰਮੀ ਕੰਪੋਸਟ ਵਗੈਰਾ। ਇਹ ਵੀ ਮਤਲਬ ਜਦੋਂ ਅਸੀਂ ਪਹਿਲੀ ਵਾਰੀ ਵਲੌਗ ਜਦੋਂ ਮੈਂ ਪਾਇਆ ਸੀ ਨਾ, ਇਹ ਪਹਿਲੇ ਵਲੌਗ 'ਚ ਮੇਰੇ ਸਭ ਤੋਂ ਪਹਿਲਾਂ ਆਇਆ ਸੀ ਨਾ, ਚੇਤਾ ਉਹ ਚੈਨਲ ਜਿੱਦਣ ਮੈਂ ਚੈਨਲ ਬਣਾਇਆ ਸੀ ਨਾ ਜੀ, ਆਲ ਸਬਸਕ੍ਰਾਈਬਰਸ ਤੁਹਾਨੂੰ ਸਾਰਿਆਂ ਨੂੰ ਦੱਸ ਰਿਹਾ ਜੀ, ਮੈਂ ਜਦੋਂ ਚੈਨਲ ਬਣਾਇਆ ਸੀ ਫਸਟ ਟਾਈਮ ਤੇ ਪਹਿਲੀ ਵੀਡੀਓ ਜਦੋਂ ਅਸੀਂ ਅਪਲੋਡ ਕੀਤੀ ਹੈ ਟਮਾਟਰਾਂ ਦੇ ਖੇਤ, ਉਦੋਂ ਆਪਾਂ ਆਹੀ ਦਿਨ ਸੀਗੇ 19 ਅਗਸਤ 2000 2000, ਹਾਂ, ਇੱਕ ਸਾਲ ਹੋ ਗਿਆ ਪੂਰਾ।
ਹਾਂਜੀ। ਹਾਂਜੀ, ਪੂਰਾ ਇੱਕ ਈਅਰ ਹੋ ਗਿਆ।
ਤੇ ਉਹ ਨਾ ਅਸੀਂ ਇਹ ਖੜੇ ਸੀ, ਇਹ ਮੇਰੇ ਨਾਲ, ਮੈਂ ਕਿਹਾ ਵੀਡੀਓ ਬਣਾਈਏ, ਫਿਰ ਇਹ ਮੇਰੇ ਨਾਲ ਆਇਆ ਸੀ ਬੇਝਿਜਕ ਹੋ ਕੇ, ਕਹਿੰਦਾ ਮੈਂ ਤੁਹਾਡੇ ਨਾਲ ਆਉਣਾ ਵੀਡੀਓ ਦੇ ਵਿੱਚ, ਮੈਂ ਫਿਰ ਤੁਸੀਂ ਬਣਾਓ ਵੀਡੀਓ। ਤੇ ਮੈਂ ਬਣਾਈ ਸੀ, ਪਨੀਰੀ ਦੀ ਬਣਾਈ ਸੀ ਟਮਾਟਰਾਂ ਦੀ, ਹਨਾ ਆਪਾਂ। ਉਹ ਵੀਡੀਓ ਸਭ ਤੋਂ ਪਹਿਲੀ ਵੀਡੀਓ, ਜੇ ਤੁਸੀਂ ਓਲਡੈਸਟ ਵੀਡੀਓ ਜਾ ਕੇ ਚੈੱਕ ਕਰੋਗੇ ਮੇਰੇ ਚੈਨਲ ਦੀ ਤਾਂ ਉਹੀ ਵੀਡੀਓ ਤੁਹਾਨੂੰ ਨਜ਼ਰ ਆਊਗੀ। ਉਹਦੇ ਚ ਮੈਂ ਆ ਤੇ ਇਹ ਸੁੱਖੀ ਆ, ਇਹ ਵੀ ਟਮਾਟਰ ਲਾਉਂਦੇ ਨੇ ਤੇ ਆਪਣੇ ਵਾਂਗੂ ਇਹ ਵੀ ਖੇਤੀਬਾੜੀ ਕਰਦੇ ਨੇ। ਇਹ ਮੈਨੂੰ ਬਹੁਤ ਵੀਡੀਓ ਸ਼ੇਅਰ ਕਰਦਾ ਰਹਿੰਦਾ ਇੰਸਟਾਗ੍ਰਾਮ ਤੇ, ਹਨਾ, ਵੀ ਆਹ ਲਾਓ ਤੁਸੀਂ, ਆਹ ਲਾਓ, ਮਤਲਬ Organic ਖੇਤੀ ਜਿਹੜੀ ਹੈ, ਸੋ ਸਾਰਿਆਂ ਨੂੰ ਕਰਨੀ ਚਾਹੀਦੀ ਹੈ Organic ਖੇਤੀ, ਬੜਾ ਵਧੀਆ ਸਿਸਟਮ ਹੈ। ਤੇ ਤੂੰ ਵੀ ਲਾਇਆ ਕਰ ਭਰਾਵਾ, ਛੱਤ ਤੇ ਕਰਦੇ ਸ਼ੁਰੂ, ਨੇੜੇ ਹੀ ਘਰ ਇਹਨਾਂ ਦਾ ਵੀ ਆਪਣੇ।
ਨਾ ਨਾ, ਸਹੀ।
ਤੇ ਕਹਿਣ ਦਾ ਭਾਵ ਇਹ ਆ ਕਿ ਇਸ ਤਰ੍ਹਾਂ ਲਾਉਣ ਨਾਲ ਇਹ ਫਾਇਦਾ ਜੀ, ਆਪਾਂ ਜਿਵੇਂ ਮੰਨ ਲਓ ਫੈਮਿਲੀ 4-5 ਜਣੇ ਆ, 5-6 ਜਣੇ ਆ, ਤਾਂ ਥੋੜੀ ਬਹੁਤ ਸਬਜ਼ੀ ਬੰਦਾ ਘਰੋਂ ਹੀ ਡੰਗ ਸਾਰ ਲੈਂਦਾ। ਹੁਣ ਪਕੌੜੇ ਕੱਢਣੇ ਆ ਤੇ ਪਾਲਕ ਹੋ ਗਈ, ਹਨਾ ਜੀ, ਤੇ ਸਾਗ ਵੀ ਆਪਾਂ ਇੱਥੋਂ ਤੋੜ ਕੇ, ਮੂਲੀਆਂ ਥੋੜੀਆਂ ਬਹੁਤ, ਜਿਵੇਂ ਪੁਦੀਨਾ ਲਾਇਆ, ਚਟਨੀ ਕੁੱਟਣੀ ਹੋਵੇ, ਧਨੀਆ ਧੁਨੀਆ। ਸੋ ਇਸ ਤਰ੍ਹਾਂ ਕਰਕੇ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ। ਸੋ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਸੋ ਆਪਣੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ। ਤੇ ਇਸ ਤਰ੍ਹਾਂ ਵਧੀਆ ਵਧੀਆ ਹੋਰ ਵਲੌਗ ਲੈ ਕੇ ਤੁਹਾਡੇ ਲਈ ਆਉਂਦੇ ਰਵਾਂਗੇ। ਸੋ ਚੈਨਲ ਨਾਲ ਜੁੜੇ ਰਹੋ। ਤੇ ਬਾਕੀ ਅੱਗੇ ਕੀ ਰਿਪੋਰਟ ਆ, ਸਬਜ਼ੀ ਕਿੰਨੀ ਕੁ ਚੱਲਦੀ ਹੈ, ਕੋਸ਼ਿਸ਼ ਕਰਾਂਗਾ ਤੁਹਾਨੂੰ ਦੁਬਾਰਾ ਵਲੌਗ ਬਣਾ ਕੇ ਦੱਸਣ ਦੀ। Thank you.